ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਪਿੰਡ ਫੂਲੇਵਾਲਾ ਦੇ ਉੱਪਰ ਲੈ ਕੇ ਆਏ ਹਾਂ, ਜਿੱਥੇ ਕਿ ਸਰਦੀਆਂ ਦੇ ਬਹੁਤ ਹੀ ਵਧੀਆ ਕੱਪੜਿਆਂ ਦੀ ਸੇਲ ਲੱਗੀ ਹੋਈ ਆ। ਖਰੀਦਦਾਰ ਵੀ ਹੈਗੇ ਨੇ, ਬੱਚਿਆਂ ਦੇ ਵੀ ਕੱਪੜੇ ਨੇ। ਆਹ ਦੇਖੋ, ਤੁਹਾਡੇ ਸਾਹਮਣੇ ਗੱਡੀਆਂ ਵੀ ਖੜੀਆਂ ਨੇ ਕੱਪੜੇ ਤੋਂ ਖਰੀਦਣ ਲਈ।
ਦਾਲ ਮਾੜੀ ਮੋਟੀ ਕਰਦੀ ਲੈਤੀ ਆ।
ਕੱਪੜੇ ਹੁਣ ਤੁਹਾਡੇ ਸਾਹਮਣੇ ਦਿਖਾਉਂਦੇ ਆ, ਖਰੀਦਦਾਰ ਵੀ ਖੜੇ ਨੇ।
ਆਹ ਕਿੰਨੇ ਦਾ ਜੀ?
ਦਿਖਾ ਦਿਓ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਬ੍ਰਦਰ, ਕਿਵੇਂ ਲੱਗਿਆ ਮਾਲ ਆਪਣਾ ਜੀ? ਘੈਂਟ ਆ ਜਮਾਂ ਸਿਰਾ।
ਜਮਾ ਜਮਾ।
ਲੈ ਵੀ ਮੁੰਡੇ, ਆ ਜਾਓ ਵੀ ਸਾਰੇ ਜਾਣੇ ਵੀਰੋ। ਹਾਂਜੀ ਬਾਈ, ਕਿਵੇਂ ਲੱਗਿਆ ਮਾਲ ਆਪਣਾ?
ਸਿਰਾ।
ਐਂਡ ਹੈ ਆ ਦਿਖਾ ਬਾਈ ਨੂੰ ਕਿਹੜੇ ਕਿਹੜੇ ਲਏ ਕੋਟ ਬਾਈ ਉਹਨਾਂ ਨੇ।
ਐਂਡਾ ਜਮਾ।
ਠੀਕ ਆ, ਘੈਂਟ ਆ ਯਾਰ, ਠੀਕ ਹੈ ਯਾਰ,
ਖੋਲ ਕੇ ਦਿਖਾ।
ਜਮਾਂ ਸਿਰਾ ਯਾਰ, ਠੀਕ ਹੈ ਯਾਰ, ਓਕੇ। ਆ ਪਜਾਮੇ ਦਿਖਾ ਬਾਈ ਉਹਨੂੰ। ਠੀਕ ਹੈ, ਜਿਹੜੇ ਆਪਣੇ ਉਹ ਅਲਮਾਰੀ 'ਚ ਪਏ ਆ ਪਜਾਮੇ, ਉਹ ਵੀ ਕੱਢ ਕੇ ਦਿਖਾ। ਹਾਂਜੀ ਆਓ ਜੀ ਵੀਰੇ, ਸਾਰੇ ਸਿਲੈਕਟਡ ਚੀਜ਼ਾਂ ਹੋਣਗੀਆਂ ਬ੍ਰਦਰ ਆਪਣੇ ਕੋਲ ਸਾਰੇ ਜਿੰਨੀਆਂ ਵੀ ਹੈ। ਆ ਪੈਟਰਨ ਦੇਖੋ, ਸਾਰਾ ਵਧੀਆ ਹੈ। ਆ ਪਜਾਮਾ ਦੇਖੋ, ਤੁਸੀਂ ਸ਼ੋਰੂਮ 'ਚ ਟਰਾਈ ਕਰ ਲਓ, ਤੁਹਾਨੂੰ ਇਹ ਚੀਜ਼ ਸ਼ੋਰੂਮ ਦੇ ਵਿੱਚ ਨਹੀਂ ਮਿਲੂਗੀ। ਬੱਚਿਆਂ ਦੇ ਇਹ 50 ਰੁਪਏ ਦੇ ਜੀ।
ਇਹ ਬੱਚਿਆਂ ਵਾਲੇ ਬੂਟ ਕਿੰਨੇ ਦੇ ਨੇ? 50 ਰੁਪਏ ਦੇ।
ਹਾਂਜੀ ਬ੍ਰਦਰ, 100 ਵਾਲੇ ਵੀ ਹੈਗੇ ਆਪਣੇ ਕੋਲੇ। ਆ ਪਜਾਮੇ ਦੇਖੋ ਬ੍ਰਦਰ।
1000 ਦਾ ਬਈ।
ਹਾਂਜੀ ਹਾਂਜੀ ਬ੍ਰਦਰ, ਚੀਜ਼ ਬੜੀ ਘੈਂਟ ਹੈ ਬ੍ਰਦਰ ਯਾਰ।
ਇਹ ਸੋਹਣਾ।
ਸ਼ੋਰੂਮ ਦੇ ਵਿੱਚ ਨਹੀਂ ਚੀਜ਼ ਮਿਲਣੀ ਬ੍ਰਦਰ ਤੁਹਾਨੂੰ ਇਹ। 500 ਦਾ ਵੀ ਮਿਲ ਜੂਗਾ ਆਪਣੇ ਕੋਲ, 50 ਰੁਪਏ ਦਾ ਵੀ ਕੋਟ ਮਿਲ ਜੂਗਾ। ਠੀਕ ਹੈ ਬ੍ਰਦਰ, 100 ਰੁਪਏ ਦਾ ਵੀ ਮਿਲ ਜੂਗਾ। 5
100 ਵਾਲੀ ਲੋ, 100 100 ਵਾਲੇ ਵੀ ਹੈਗੇ ਨਾ?
ਹਾਂ ਹਾਂ ਹਾਂ, ਆਹ ਦੇਖੋ ਜੀ ਵੀਰੇ, ਆਹ ਸਾਰੇ ਕੋਟ ਲੱਗੇ ਹੋਏ ਆ ਸਾਰੇ ਜਿੰਨੇ ਵੀ ਇਹ। ਆਹ ਦੇਖੋ ਬ੍ਰਦਰ, ਪੂਰੀ ਭਾਰੀ ਸੇਲ ਲਾਤੀ ਆਪਾਂ ਪੂਰੀ। ਆਹ ਚੀਜ਼ ਦੇਖੋ, ਆ ਜੈਂਬੋ ਵਗੈਰਾ ਵੀ ਮਿਲ ਜਾਣਗੇ ਆਪਣੇ ਕੋਲੇ। ਆਹ ਪਏ ਆ 100 100 ਵਾਲੇ, ਆ ਬਾਜੂ, ਫੁੱਲ ਬਾਜੂ, ਸਾਰੀ ਚੀਜ਼ ਮਿਲ ਜੂ ਬ੍ਰਦਰ ਆਪਣੇ ਕੋਲੇ। ਆ 50 ਰੁਪਏ ਬੱਚੇ।
50 ਰੁਪਏ 'ਚ ਹੀ ਮਿਲ ਜਾਣਗੇ ਆਪਣੇ ਕੋਲ ਜੀ, ਬੱਚਿਆਂ ਦੇ ਲਈ ਜੀ।
ਵਾਹ ਤੇਰੇ ਸਿਰਾ ਕਰਾਤਾ ਹੈ। ਠੀਕ ਹੈ।
50 ਰੁਪਏ ਦਾ ਲੋਅਰ ਵੀ ਮਿਲ ਜੂਗਾ ਜੀ।
ਤੇ ਆਹ ਕਿੰਨੇ ਦੀ ਆ? ਇਹ ਵੀ 100 ਦੀ ਹੈ ਨਾ?
ਇਹ 100 ਰੁਪਏ ਦਾ ਜੀ, ਜਿਹੜਾ ਮਰਜ਼ੀ ਚੱਕ ਲਓ 100 ਰੁਪਏ। ਆਹ 50 ਰੁਪਏ ਇੱਧਰੋਂ।
ਠੀਕ ਹੈ ਬ੍ਰਦਰ, ਠੀਕ ਆ, ਘੈਂਟ ਆ ਕੰਮ ਯਾਰ, ਸਿਰਾ ਯਾਰ ਬਾਈ ਯਾਰ।
50 ਰੁਪਏ 'ਚ ਲੋਅਰ ਜਿਹੜਾ ਮਰਜ਼ੀ ਚੱਕੋ ਜੀ।
ਬਹੁਤ ਵਧੀਆ ਕੀਤਾ ਯਾਰ, ਬਹੁਤ ਵਧੀਆ ਯਾਰ। ਸਾਰਾ ਬੰਦਾ ਗਰੀਬ ਵੀ ਲੈ ਸਕਦਾ, ਅਮੀਰ ਵੀ ਲੈ ਸਕਦਾ, ਸਾਰਿਆਂ ਲਈ ਈਜੀ ਹੋ ਗਿਆ ਨਾ।
ਐਡੀਡਾਸ।
ਬਹੁਤ ਵਧੀਆ। ਆਹ ਕੋਟੀ ਕਿੰਨੇ ਦੀ ਹੈ ਬ੍ਰਦਰ?
ਇਹ 100 ਰੁਪਏ ਦੀ, 50 ਰੁਪਏ ਦੀ, ਜਿਹੜੀ ਮਰਜ਼ੀ।
ਬਾਈ ਵੀ ਘੈਂਟ ਆ ਯਾਰ। ਆਹ ਲੇਡੀਜ਼ ਹੈ ਨਾ, ਟੌਪ ਜਿਹਾ ਕੁੜਤਾ ਜਿਹਾ। ਠੀਕ ਹੈ ਵੀ, ਇਹ ਵੀ ਘੈਂਟ ਆ ਵੀ। ਠੀਕ ਹੈ। ਆ ਬੱਚਿਆਂ ਦੇ ਕੋਟ ਆ ਗਏ ਹੈ। ਠੀਕ ਆ ਜੀ।
ਲਓ ਜੀ, ਔਰ ਬੱਚਿਆਂ ਵਾਲੇ ਵੀ ਕੱਪੜੇ ਲੈ ਰਹੇ ਨੇ। ਭੈਣ, ਬੱਚਿਆਂ ਵਾਲੇ ਕੱਪੜੇ ਆ ਗਏ ਪਸੰਦ ਜੀ? ਵਧੀਆ ਲੱਗਦਾ? ਬਾਜ਼ਾਰ ਨਾਲੋਂ ਸਸਤੇ ਆ। ਲਓ ਜੀ ਵੀਰ, ਇੱਕ ਸਾਡੇ ਪੰਜਾਬੀ ਵੀਰ ਨੇ ਇੱਥੇ ਕੱਪੜਿਆਂ ਦੀ ਸੇਲ ਲਾਈ ਹੋਈ ਹੈ। ਸਰਦੀਆਂ ਦੇ ਬਹੁਤ ਹੀ ਸੋਹਣੇ ਕੱਪੜੇ ਨੇ, ਇੱਕ ਵਾਰੀ ਜ਼ਰੂਰ ਆਓ। ਨੇੜੇ ਫੂਲੇਵਾਲਾ ਪੁਲ, ਘੋਲੀਆ, ਜਿਹੜਾ ਇੱਕ ਰੋਡ ਆ।
ਮੈਂ ਤੁਸੀਂ ਬਾਘੇ ਪਿੰਡ ਦੇ ਆ, ਆਵਾਂਗੇ ਜ਼ਰੂਰ। ਇਹ ਤਾਂ ਪਹਿਲੀ ਵਾਰੀ ਲੱਗੀ ਵੇਖੀ ਆ। ਹਾਂ, ਸਾਡੇ ਨਾਲ ਬਾਈ ਕੰਮ ਹੀ ਉਹ ਜਿਹਾ ਲੈ ਕੇ ਆਵਾਂਗੇ ਇੱਥੇ ਤੇਰੇ।
ਹੈ ਵੀਰ ਜੀ, ਜਿਵੇਂ ਤੁਸੀਂ ਇਹ ਸੇਲ ਤੇ ਵਧੀਆ ਮਹਿਸੂਸ ਹੋਇਆ ਕਿ ਜੀ ਕੱਪੜੇ ਦੇ ਰੇਟ ਦਾ ਫਰਕ ਆ ਜੀ ਕੁਛ?
ਬਹੁਤ ਬਹੁਤ ਘੈਂਟ ਬਾਈ, ਬਹੁਤ ਬਹੁਤ ਬਾਈ।
ਵੀਰੇ, ਘੈਂਟ ਚੀਜ਼ਾਂ ਮਿਲਦੀਆਂ ਬ੍ਰਦਰ ਇੱਥੇ ਯਾਰ।
ਮੈਂ ਪਹਿਲਾਂ ਵੀ ਦੱਸਿਆ ਵੀ ਹੁਣ ਵੀ ਦੱਸਿਆ ਵੀ ਆਊਟਲੈਟ 'ਚ ਜਾਣ ਨੂੰ ਜਿੱਥੇ ਤੁਸੀਂ 10,000 ਦੀ 5,000 ਦੀ ਚੀਜ਼ ਲੈਣੀ ਹੈ ਉੱਥੇ ਚੁੱਪ ਕਰਕੇ ਤੁਸੀਂ ਜੇ ਓਰੀਜਨਲ ਚੀਜ਼ ਬ੍ਰਾਂਡ ਪਾਉਣਾ ਤਾਂ ਇੱਥੇ ਆ ਜਾਓ, ਇੱਥੇ ਤੁਹਾਡਾ ਸ਼ੌਂਕ ਪੂਰਾ ਹੋ ਸਕਦਾ ਵਾ।
ਜੀ।
ਇੱਥੇ
ਬੂਟ ਵੀ ਮਿਲ ਜਾਂਦੇ ਨਾ।
ਇਹ ਆਪਣੇ ਪੰਜਾਬੀ ਵੀਰ ਨੇ ਕੰਮ ਕੀਤਾ, ਆਪਾਂ ਨੂੰ ਵੀ ਇਹਦਾ ਸਾਥ ਦੇਣ ਦਾ ਫਰਜ਼ ਬਣਦਾ ਕਿ ਨਹੀਂ ਵੀਰ ਜੀ?
ਪੂਰਾ ਪੂਰਾ ਬਾਈ। ਮੈਂ ਪਹਿਲਾਂ ਦੱਸੀ ਜਾਂਦਾ ਵੀ ਅਸੀਂ ਕੰਮ ਕਰਦੇ ਹਾਂ, ਕੰਮ ਹੀ ਉਹ ਜਿਹਾ, ਸਾਡੇ ਨਾਲ ਮੁੰਡੇ ਬਹੁਤ ਅਟੈਚ ਵਿੱਚ ਆ।
ਆਹ ਦੇਖੋ, ਇਹੋ ਜਿਹੇ ਬੈਗ ਮਿਲਦੇ ਆ।
ਪਹਿਲੀ ਵਾਰੀ ਸੇਲ ਲੱਗੀ ਵੇਖੀ ਆ, ਅਸੀਂ ਇਹ ਨਾਲ ਦਿਆਂ ਨੂੰ ਵੀ ਦੱਸਾਂਗੇ, ਨਾਲ ਤੋਂ ਲੈ ਕੇ ਵੀ ਆਵਾਂਗੇ ਅਸੀਂ।
ਆਹ ਦੇਖੋ,
ਧੰਨਵਾਦ
ਆਹ ਚੱਕ ਕੇ ਦੇ।
ਵੀਰ, ਇੱਕ ਵਾਰ ਜ਼ਰੂਰ ਆਓ ਨੇੜੇ ਫੂਲੇਵਾਲਾ ਪੁਲ, ਘੋਲੀਆ ਚੜੈਕ ਰੋਡ। ਸਰਦੀਆਂ ਦੇ ਕੱਪੜੇ ਬਹੁਤ ਸਸਤੇ ਆ, ਬਹੁਤ ਵਧੀਆ ਕਲਰ ਦੇ ਵਿੱਚ ਨੇ। ਨੇੜੇ ਫੂਲੇਵਾਲਾ ਪੁਲ, ਘੋਲੀਆ, ਚੜੈਕ ਰੋਡ।